आम आदमी पार्टी ਦੇ ਵਰਕਰਾਂ ਨੇ ਕਿਹਾ ਕਿ ਪਾਰਟੀ ਦੇ ਕੌਮੀ ਕਰਨੀਵਰ ਅਤੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦੇ ਖਿਲਾਫ ਦੇਸ਼ ਅਤੇ ਦੁਨੀਆ ਵਿੱਚ ਜਨਤਕ ਲਹਿਰ ਤੇਜ਼ ਹੋ ਗਈ ਹੈ। ਆਪ ਨੇ ਦਾਵਾ ਕੀਤਾ ਹੈ ਕਿ ਪਾਰਟੀ ਦੇ ਸੱਦੇ ਦੇ ਭਾਰਤ ਸਮੇਤ ਦੁਨੀਆ ਦੇ ਕਈ ਦੇਸ਼ਾਂ 'ਚ ਵੱਸਦੇ ਭਾਰਤੀ ਕੇਜਰੀਵਾਲ ਦੇ ਸਮਰਥਨ 'ਚ ਐਤਵਾਰ ਨੂੰ ਸਵੇਰੇ 10 ਵਜੇ ਤੋਂ ਸ਼ਾਮ 5 ਵਜੇ ਤੱਕ ਸਮੂਹਿਕ ਵਰਤ ਰੱਖਣਗੇ। ਆ ਯਾਰਾ ਦੇਸ਼ ਭਰ ਦੇ ਵਿੱਚ ਮਾਈਕ ਉੱਪਰ ਰੱਖੋ ਅੱਜ ਆਮ ਆਦਮੀ ਪਾਰਟੀ ਆਪਣੇ ਕੌਮੀ ਕਦਮੀਨਦ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਦੀ ਗਫਤਾਰੀ ਦੇ ਵਿਰੁੱਧ ਠੀਕ ਹੈ ਹਾਂ ਪੂਰੇ ਦੇਸ਼ ਦੇ ਵਿੱਚ ਜਿਹੜੀ ਭੁਖ ਹੜਤਾਲ ਤੇ ਆ ਪੂਰੇ ਦੇਸ਼ ਦੇ ਵਿੱਚ ਅਸੀਂ ਦਿੱਲੀ ਸਮੇਤ ਜਿੱਥੇ-ਜਿੱਥੇ ਵੀ ਸਾਡੀ ਪਾਰਟੀ ਠੀਕ ਹੈ 14 17 ਸੂਬਿਆਂ ਦੇ ਵਿੱਚ ਹੈ ਸਾਦੇ ਥਾਵਾਂ ਦੇ ਉੱਤੇ ਅੱਜ ਅਸੀਂ ਮੋਦੀ ਦੀ ਤਾਨਾਸ਼ਾਹੀ ਦੇ ਖਿਲਾਫ ਸਾਡਾ ਦੇਸ਼ ਜਿਹੜਾ ਜਮਹੂਰੀਅਤ ਪਸੰਦ ਦੇਸ਼ ਹੈ ਉਸ ਦੇਸ਼ ਦੇ ਅੰਦਰ ਜਿੱਦਾਂ ਮੋਦੀ ਦੀ ਅਮਿਤ ਸ਼ਾਹ ਦੀ ਭਾਜਪਾ ਦੀ ਤਾਨਾਸ਼ਾਹੀ ਕੰਮ ਕਰ ਰਹੀ ਹੈ ਔਰ ਇਸ ਵੇਲੇ ਤਾਨਾਸ਼ਾਹੀ ਸਿੱਖ ਰਹੀ ਹੈ ਕਿ ਆਪਣੇ ਹਰ ਵਿਰੋਧੀ ਨੂੰ ਜਿਹੜਾ ਵੀ ਭਾਜਪਾ ਦੇ ਖਿਲਾਫ ਬੋਲਦਾ ਹੈ ਉਹਨਾਂ ਨੂੰ ਕਿਹਨਾਂ ਕੇ ਝੂਠੇ ਕੇਸਾਂ ਦੇ ਵਿੱਚ ਫਸਾ ਕੇ ਜਿਹੜਾ ਉਹ ਜੇਲ੍ਹ ਦੇ ਵਿੱਚ ਸੁਰਦ ਦਿੱਤਾ ਜਾਂਦਾ ਸੋ ਅਸੀਂ ਅੱਜ ਪੂਰੇ ਦੇਸ਼ ਦੇ ਵਿੱਚ ਮੰਗ ਕਰਦੇ ਕਿ ਅਰਵਿੰਦ ਕੇ ਦੀਵਾਲੀ ਜੀ ਮਨਦੀਪ ਸ਼ਿਸ਼ੋਧਿਆ ਜੀ ਸੰਜੇ ਸਿੰਘ ਜੀ ਸਤਿੰਦਰ ਜੈਨ ਜੀ ਸਾਡੇ ਜਿੰਨੇ ਵੀ ਲੀਡਰਾਂ ਦੇ ਉੱਤੇ ਝੂਠੇ ਕੇਸ ਦਰਜ ਕੀਤੇ ਗਏ ਉਹ ਕੇਸ ਜਿਹੜੇ ਵਾਪਸ ਲੈ ਜਾਣ ਤੇ ਸਾਡੇ ਆਗੂਆਂ ਨੂੰ ਜੇਲ੍ਹ ਦੇ ਵਿੱਚੋਂ ਧਰਿਆ ਕੀਤਾ ਜਾਵੇ ਅੱਜ ਦਾ ਮਤਲਬ ਜਿਹੜਾ ਸਾਡਾ ਏ ਪੋਖਰਤਾਲ ਐ ਅਸੀਂ ਜਿਹੜੇ ਲੋਕ ਇੱਥੇ ਬੈਠੇ ਆ ਸਾਡੇ ਸ਼ਹਿਰੀ ਪ੍ਰਧਾਨ ਮਨੀਸ਼ ਜੀ ਵਿੱਤੀ ਪ੍ਰਧਾਨ ਢਿਲੋ ਸਾਹਿਬ ਭੁੱਲਤ ਸਾਹਿਬ ਸਾਡੇ ਐਮਐਲਏ ਸਾਹਿਬ ਸਾਡੇ ਚੇਅਰਮੈਨ ਸਾਹਿਬ ਤਨਵਤ ਸਾਹਿਬ ਗੁਪਤਾ ਜੀ ਸਾਡੀ ਡਿਊਟੀ ਇੱਥੇ ਲੱਗੀ ਆ ਸਾਡੇ ਬਾਕੀ ਐਮਐਲਏ ਸਾਹਿਬਾਂ ਦੀ ਡਿਊਟੀ ਖੜਕੜਕਲਾ ਮੁੱਖ ਮੰਤਰੀ ਜੀ ਦੇ ਨਾਲ ਲੱਗੀ ਆ ਸਾਰੇ ਉੱਥੇ ਗਏ ਅਸੀਂ ਜਿੱਦਾਂ ਦੀ ਡਿਊਟੀ ਇੱਥੇ ਸੀਗੀ ਅਸੀਂ ਇੱਥੇ ਉਹ ਜਿਹੜਾ ਇਹ ਪ੍ਰੋਟੈਸਟ ਜਿਹੜਾ ਇਹ ਪੋਖਰ ਹੜਤਾਲ ਜਿਹੜੀ ਉਹ ਕਰਦੀ ਧੰਨਵਾਦ ਸਭ ਇੱਕ ਦਿਨ ਦਾ ਹੋਏਗਾ ਜੀ ਇਹ ਇੱਕ ਦਿਨ ਦਾ ਇਹ ਪੋਖਰ ਹੜਤਾਲ ਜਿਹੜੀ ਆ ਇੱਕ ਦਿਨ ਦੀ ਆ ਪਰ ਅਸੀਂ ਆਪਣਾ ਸੰਘਰਸ਼ ਜਿਹੜਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਹਾਈ ਕਮਾਂਡ ਅਗਲਾ ਐਕਸ਼ਨ ਲਾਊਗੀ ਅਸੀਂ ਉਹਨਾਂ ਚਿਰ ਤੱਕ ਆਪਣਾ ਸੰਘਰਸ਼ ਆਪਣੀ ਜਦੋਜਾਹ ਜਾਰੀ ਰੱਖਾਂਗੇ ਜਿੰਨਾ ਚਿਰ ਤੱਕ ਸਾਡੇ ਆਗੂਆਂ ਤੋਂ ਕੇਸ ਵਾਪਸ ਨਹੀਂ ਲੈ ਜਾਂਦੇ ਜਿੰਨਾ ਤੱਕ ਅਰਵਿੰਦ ਕੇਰਿਵਾਲ ਜੀ ਨੂੰ ਮੰਦਿਰ ਸੁਸੋਧਿਆ ਜੀ ਨੂੰ ਸਤੰਦਰ ਜੈਨ ਉਹਨਾਂ ਨੂੰ ਸੰਜੇ ਸਿੰਘ ਔੜੀ ਚ ਬੇਲ ਤੇ ਆ ਗਏ ਸਾਦਿਆ ਨੂੰ ਜਿੰਨਾ ਤੱਕ ਧਿਆਨ ਹੀ ਕੀਤਾ ਜਾਂਦਾ ਉਹਨਾਂ ਚ ਤੱਕ ਲੱਗਦਾ ਤੁਹਾਡੇ ਇਸ ਪ੍ਰੋਟੈਸਟ ਦਾ ਬੀਜੇਪੀ ਨੂੰ ਕੋਈ ਅਸਰ ਹੋਏਗਾ ਜਿਵੇਂ ਕਿ ਉਹਨਾਂ ਦੀ ਕਾਰਵਾਈ ਤੇਜੇ ਵੀ ਜਾਰੀ ਹੈ ਦਿੱਲੀ ਤੇ ਹੋਰ ਐਮਐਲਏ ਉਹਨਾਂ ਨੂੰ ਵੀ ਸਮਨ ਵਗੈਰਾ ਆ ਗਏ ਸਰ ਉਹਨਾਂ ਤੇ ਅਸਰ ਕਿੰਨਾ ਹੁੰਦਾ ਕਿੰਨਾ ਨਹੀਂ ਹੁੰਦਾ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਤਾਨਾਸ਼ਾਈ ਸਿੱਖਲਾਤੇ ਆ ਉਹ ਜਿੰਨੇ ਮਰਜ਼ੀ ਐਮਐਲਏਾਂ ਤੇ ਕੇਸ ਦਰਜ ਕਰਦੇ ਜਿੰਨੇ ਮਦੀ ਮੰਤਰੀਆਂ ਨੂੰ ਫਸਾ ਲੈਣ ਜਿੰਨੇ ਮਦੀ ਸਾਡੇ ਪਾਰਟੀ ਦੇ ਆਗੂ ਨੂੰ ਫਸਾ ਲੈਣ ਆਮ ਆਦਮੀ ਪਾਰਟੀ ਦਬਾਈ ਨਹੀਂ ਜਾ ਸਕਦੀ ਆਮ ਆਦਮੀ ਪਾਰਟੀ ਖਤਮ ਨਹੀਂ ਕੀਤੀ ਜਾ ਸਕਦੀ ਅਦਵਿੰਦ ਕੇਰਿਵਾਲ ਜੀ ਨੂੰ ਜੇਲ੍ਹ ਚ ਬੰਦ ਕੀਤਾ ਜਾ ਸਕਦਾ ਬਸਦ ਉਹਨਾਂ ਦੀ ਸੋਚ ਨੂੰ ਜਿਹੜਾ ਉਹਦੀ ਬੰਦ ਕੀਤਾ ਜਾ ਸਕਦਾ ਜਿਹੜੀ ਸੋਚ ਐ ਇਸ ਲਈ ਪੂਰੇ ਹਿੰਦੁਸਤਾਨ ਦੇ ਵਿੱਚ ਘਰ-ਘਰ ਦੇ ਰਿ ਪਹੁੰਚ ਚੁੱਕੀ ਐ ਅਰ ਮੈਂ ਵੀ ਕਹਿਣਾ ਚਾਹੁੰਦਾ ਕਿ 24 ਦਾ ਜਦੋਂ 4 ਜੂਨ ਦਾ ਜਲਟਾਊਗਾ ਉਸ ਸਮੇਂ ਬੀਜਪੀ ਨੂੰ ਪਤਾ ਲੱਗੂਗਾ ਕਿ ਕੇਦੀਵਾਲ ਦੀ ਗਫਤਾਰੀ ਨਾਲ ਉਹਨਾਂ ਦਾ ਇਸ ਦੇਸ਼ ਦੇ ਵਿੱਚੋਂ ਉਹਨਾਂ ਦੇ ਇਤਨਾ ਸ਼ਹੀਦ ਆਜ ਦਾ ਕਿਦਾਂ ਅੰਤ ਹੁੰਦਾ ਇਹ 4 ਜੂਨ ਨੂੰ ਤੁਸੀਂ ਸਾਰੇ ਸਾਰੇ ਦੇਖੋਗੇ ਕਿਉਂਕਿ ਸਾਰੇ ਦੇਸ਼ ਦੇ ਵਿੱਚ ਬਹੁਤ ਰੋਸ ਹੈ ਕਿ ਛੂਟੇ ਕੇਸਾਂ ਦੇ ਵਿੱਚ ਫਸਾਇਆ ਜਾ ਰਿਹਾ ਸ਼ਾਇਦ ਹੀ ਦੋਸਤਾਨ ਦੇ ਇਤਿਹਾਸ ਵਿੱਚ ਪਹਿਲੀ ਵਾਰ ਹੋਇਆ ਕਿ ਕੇ ਪ੍ਰੈਜ਼ੈਂਟ ਮੁਖਵੰਤੀ ਨੂੰ ਇਸ ਢੰਗ ਨਾਲ ਛੂਟੇ ਕੇਸਾਂ ਦੇ ਵਿੱਚ ਫਸਾਇਆ ਗਿਆ ਸੋ ਇਹਦਾ ਜਿਹੜਾ ਜ਼ੁਲਮ ਹੈ ਇਹਦਾ ਜਿਹੜਾ ਲੋਕ ਵੋਟ ਦੇਦਾਈ ਤੁਹਾਨੂੰ ਆਪਣੇ ਆਪ ਦੱਸਣਗੇ 4 ਜੂਨ ਨੂੰ ਜਦੋਂ ਰਿਜ਼ਲਟ ਆਊਗਾ ਪਰ ਬੀਜੇ ਜਿਹੜੇ ਪ੍ਰੋਟੈਸਟ ਕਰ ਰਹੀ ਹੈ ਦਿੱਲੀ ਦੇ ਵਿੱਚੋਂ ਕਹਿ ਰਹੇ ਕਿ ਕੀਤੇ ਦੀ ਸਜ਼ਾ ਮਿਲ ਰਹੀ ਹੈ ਜੀ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਉਹਨਾਂ ਦੇ ਲੀਡਰਾਂ ਨੂੰ ਕਿਉਂ ਨਹੀਂ ਮਿਲਦੀ ਅਡਾਨੀ ਅਬਾਂਦੀ ਜਿਹੜੇ ਦੇਸ਼ ਨੂੰ ਲੁੱਟ ਕੇ ਲੈ ਗਏ ਜਿਹੜੇ ਇੱਥੇ ਸਮੁੰਦਰੀ ਜਹਾਜ਼ਾਂ ਰਾਹੀਂ ਮਾਲ ਮੱਤਾ ਬੈਂਕ ਸਾਡੇ ਨੂੰ ਲੁੱਟ ਕੇ ਲੈ ਗਏ ਬਾਹਰ ਚਲੇ ਗਏ ਸਰ ਉਹਨਾਂ ਨੂੰ ਕਿਉਂ ਨਹੀਂ ਹੁੰਦੀ ਉਹਨਾਂ ਦੇ ਖਿਲਾਫ ਕਿਉਂ ਨਹੀਂ ਕੋਈ ਕਾਰਵਾਈ ਕਰਦੇ ਕੱਲੀ ਆਮ ਆਦਮੀ ਪਾਰਟੀ ਲੰਦੀ ਪਹਿਲੇ ਕੱਲੇ ਉਹਨਾਂ ਦੇ ਫਸੋਦੀ ਜਿਹੜੇ ਜਿਹੜਾ ਬੰਦਾ ਆਮ ਆਦਮੀ ਪਾਰਟੀ ਛੱਡ ਕੇ ਜਾਂ ਦੂਜੀਆ ਪਾਰਟੀ ਨੂੰ ਛੱਡ ਕੇ ਉਹ ਚਲੇ ਜਾਂਦਾ ਉਹਨਾਂ ਕੋਲ ਬੀਜੇਪੀ ਆ ਜਾਂਦਾ ਕੋ ਉਹ ਤਾਂ ਮਤਲਬ ਜਿਹੜਾ ਉਹ ਬੜਾ ਸਾਫ ਸੁਥਰਾ ਹੋ ਜਾਂਦਾ ਕਿਹੜੀ ਧਾੜਾ ਕਿਹੜੀ ਉਹਨਾਂ ਕੋਲ ਕਿਹੜੀ ਚੀਜ਼ ਹੈ ਜਿੰਨਾ ਕਿ ਸਾਫ ਹੋ ਜਾਂਦਾ ਬੰਦਾ ਈਡੀ ਸੀਬੀਆਈ ਜਿੰਨੀਆਂ ਕੇਂਦਰੀ ਏਜੰਸੀਆਂ ਉਹ ਇਸੇ ਕਰਕੇ ਰੱਖੀਆਂ ਕਿ ਲੋਕਾਂ ਨੂੰ ਡਰਾਉ ਉਹ ਕਹਿੰਦੇ ਆ ਜਾਂ ਤੇ ਸਾਡੇ ਨਾਲ ਆਓ ਨਹੀਂ ਤੇ ਜੇਲ੍ਹ ਜਾਓ ਬੋਈ ਕੰਮ ਨੇ ਬਸ ਉਜੰਸੀਆਂ ਸੇ ਕਾਬੂ ਨਹੀਂ ਰੱਖਿਆ ਹੁੰਦਾ ਸਰਪੰਨ ਸਾਹਿਬ ਕੇ ਇਹ ਚੁੱਕੇ ਜਾ ਰਿਹਾ ਇੱਕ ਜੰਤਿਆਰ ਕਿਵੇਂ ਸਰਪੰਨ ਸਾਹਿਬ ਪ੍ਰਭਾਵਿਤ ਹੁੰਦਾ ਬਿਲਕੁਲ ਸੀਬੀਆਈ ਈਡੀ ਜੜੀਆ ਉਤੇ ਬੀਜੇਪੀ ਦਾ ਇੱਕ ਵਿੰਗ ਬਣਾ ਦਿੱਤਾ ਹਾਂ ਉਹ ਸਰਕਾਰੀ ਏਜੰਸੀਆਂ ਸੀਗੀਆਂ ਪਰ ਮੋਦੀ ਨੇ ਇਹਨਾਂ ਏਜੰਸੀਆਂ ਨੂੰ ਬੀਜੇਪੀ ਦੇ ਜਿੱਦਾਂ ਦੂਜੇ ਵਿੰਗ ਦੇ ਉਦਾਂ ਇੱਕ ਸਿਆਸੀ ਵਿੰਗ ਬਣਾ ਲਿਆ ਉਹਨਾਂ ਕੋ ਜੋ ਮਰਜ਼ੀ ਮਦ ਮਰਜ਼ੀ ਦਾ ਜਿਹੜਾ ਮਰਜ਼ੀ ਕੰਮ ਕਰਾਉਂਦਾ